ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਖਨੌਰੀ ਅੱਜ ਲੋਕ ਜਾ ਰਹੇ ਨੇ ਧਰਨੇ ਦੇ ਵਿੱਚ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਜ਼ਿਆਦਾ ਖਰਾਬ ਆ, ਪਰ ਨਾਕਾ ਲੱਗਾ ਹੈ। ਖਨੌਰੀ ਜਾਣ ਤੋਂ ਪਹਿਲਾਂ ਕੋਈ ਵੀ ਪੋਕਲੈਂਡ, ਜੇਸੀਬੀ, ਕੋਈ ਵੀ ਮਸ਼ੀਨ ਜਾਂ ਸੰਵੇਦਨਸ਼ੀਲ ਚੀਜ਼ ਜਿਹੜੀ ਹੈ ਉਹ ਨਹੀਂ ਜਾਣ ਦਿੱਤੀ ਜਾ ਰਹੀ। ਪੁਲਿਸ ਵੱਲੋਂ ਨਾਕੇ ਤੇ ਹੀ ਰੋਕੀ ਜਾ ਰਹੀ ਹੈ ਤਾਂ ਜੋ ਕੋਈ ਉੱਥੇ ਕਿਸੇ ਚੀਜ਼ ਨੂੰ ਲੈ ਕੇ ਤੋੜ ਫੋੜ ਨਾ ਕੀਤੀ ਜਾਵੇ। ਸਾਡੇ ਨਾਲ ਮੌਜੂਦ ਨੇ। ਭਾਜੀ, ਕੀ ਨਾਂ ਤੁਹਾਡਾ?
ਕਰਮਜੀਤ ਸਿੰਘ।
ਮਸ਼ੀਨਾਂ ਕਿਹਨਾਂ ਦੀਆਂ ਨੇ?
ਮਸ਼ੀਨਾਂ ਮਾਲਕ ਦੀਆਂ ਜੀ, ਅਸੀਂ ਤਾਂ ਮਤਲਬ ਆਪਰੇਟਰ ਹਾਂ ਜੀ, ਆਪਰੇਟਰੀ ਕਰਦੇ।
ਆਪਰੇਟਰ ਹੋ।
ਹਾਂਜੀ।
ਤੇ ਭਾਜੀ, ਕਿਹੜੀ ਕਿਹੜੀ ਮਸ਼ੀਨ ਆ?
ਇਹ Poclain ਆ ਜੀ, 80 ਨੰਬਰ ਆ ਦੋਨੇ ਹੀ।
ਹਾਂ, ਤੇ ਇੱਕ ਮਸ਼ੀਨ ਜੇਸੀਬੀ ਵੀ ਆ?
ਹਾਂਜੀ। ਨਹੀਂ, ਜੇਸੀਬੀ ਨਹੀਂ, ਛੈਣੀ ਦੀਆਂ ਮਸ਼ੀਨਾਂ ਨੇ, Poclain ਆ ਦੋਨੇ ਹੀ ਹੈ।
ਤੇ ਕਿੱਥੋਂ ਆਏ ਹੋ, ਕਿੱਥੇ ਜਾਣਾ?
ਅਸੀਂ ਰਾਮਪੁਰੇ ਤੋਂ ਮਸ਼ੀਨਾਂ ਲੋਡ ਕੀਤੀਆਂ ਜੀ ਤੇ ਪਾਤੜਾਂ ਜਾਣਾ ਜੀ ਨਹਿਰ ਤੇ ਕੰਮ ਕਰਨ।
ਤੇ ਰੋਕਿਆ ਕਿਹਨਾਂ ਵੱਲੋਂ ਗਿਆ?
ਪੁਲਿਸ ਵੱਲੋਂ ਸਾਨੂੰ ਰੋਕ ਲਿੱਤਾ ਗਿਆ ਜੀ ਇੱਥੇ ਪੁਲ ਤੇ।
ਪਤਾ ਕਿਉਂ ਰੋਕਿਆ?
ਨਹੀਂ, ਕਾਰਨ ਨਹੀਂ ਪਤਾ ਜੀ ਕੀ ਕਾਰਨ ਆ।
ਮੈਂ ਦੱਸ ਦੇਣਾ, ਆਪਣੇ ਦਰਸ਼ਕਾਂ ਨੂੰ ਵੀ ਦੱਸ ਦੇਣਾ, ਇਹ ਮਸ਼ੀਨਾਂ ਆਰਡਰ ਜਿਹੜਾ ਹੈਗਾ ਪੁਲਿਸ ਨੂੰ ਹੈਗਾ ਕਿ ਕੋਈ ਵੀ ਅਜਿਹੀ ਮਸ਼ੀਨਰੀ ਜਿਸ ਦੇ ਨਾਲ ਬਾਰਡਰ ਤੇ ਕਿਸੇ ਚੀਜ਼ ਜਾਂ ਸਰਕਾਰੀ ਚੀਜ਼ ਦੀ ਤੋੜਫੋੜ ਨਾ ਹੋ ਸਕੇ, ਉਹ ਚੀਜ਼ ਨੂੰ ਲੈ ਕੇ ਇਹ ਮਸ਼ੀਨਰੀ ਅੱਗੇ ਜਾਣ ਨਹੀਂ ਦਿੱਤੀ ਜਾ ਰਹੀ। ਤੇ ਦੇਖ ਸਕਦੇ ਹੋ ਕਿ ਇਹ Poclain machine ਆ, 80 ਨੰਬਰ ਮਸ਼ੀਨ ਆ ਦੱਸਿਆ ਜਾ ਰਿਹਾ ਅਤੇ ਆਪਰੇਟਰ ਨਾਲ ਹੈ। ਕਿਹਾ ਜਾ ਰਿਹਾ ਰਾਮਪੁਰਾ ਫੂਲ ਤੋਂ ਪਾਤੜਾਂ ਮਸ਼ੀਨਾਂ ਜਿਹੜੀਆਂ ਨੇ ਇਹ ਲੈ ਕੇ ਜਾਣੀਆਂ ਸੀ, ਤਾਂ ਪੁਲਿਸ ਦੇ ਨਾਕੇ ਲੱਗੇ ਹੋਏ ਨੇ ਤੇ ਇਹਨਾਂ ਨਾਕਿਆਂ ਦੇ ਵਿੱਚ ਅਜਿਹੀਆਂ ਚੀਜ਼ਾਂ ਨੂੰ ਜਿਹੜਾ ਹੈਗਾ ਰੋਕਣ ਦੇ ਆਰਡਰ ਨੇ ਤੇ ਇਹ ਮਸ਼ੀਨਾਂ ਰੋਕ ਵੀ ਲਈਆਂ ਗਈਆਂ ਨੇ। ਤਾਂ ਦੱਸ ਦਈਏ ਕਿ Poclain ਮਸ਼ੀਨਾਂ ਤੇ ਹੋਰ ਜਿਹੜੀਆਂ ਮਸ਼ੀਨਾਂ, ਹਾਲਾਂਕਿ ਦੋਨੋਂ Poclain ਮਸ਼ੀਨਾਂ ਨੇ, ਤਾਂ ਜਿਹੜੇ ਵੀ ਲੋਕ ਅੱਜ ਇਸ ਰਸਤੇ Poclain ਮਸ਼ੀਨਾਂ ਜਾਂ ਚੀਜ਼ਾਂ ਲੈਣ ਲਈ ਲੈ ਕੇ ਇੱਧਰ ਜਾ ਰਹੇ ਨੇ ਤਾਂ ਉਹਨਾਂ ਲਈ ਖਾਸੀ ਪਰੇਸ਼ਾਨੀ ਹੈ ਕਿਉਂਕਿ ਉਹਨਾਂ ਨੂੰ ਰੋਕਿਆ ਜਾ ਰਿਹਾ। ਡਰਾਈਵਰ ਸਾਡੇ ਨਾਲ ਆ। ਭਰਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਇਕਬਾਲ ਜੀ, ਰਾਮਪੁਰਾ ਤੋਂ ਚੱਲੇ ਹੋ, ਪਾਤੜਾਂ ਜਾਣਾ ਸੀ?
ਹਾਂਜੀ ਹਾਂਜੀ ਹਾਂਜੀ।
ਤੇ ਪੁਲਿਸ ਨੇ ਰੋਕਿਆ?
ਪੁਲਿਸ ਹਾਂਜੀ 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 ਹਾਂਜੀ।
ਪੁਲਿਸ ਨੇ ਰੋਕਿਆ? ਕੀ ਕਰੀਏ ਪੁਲਿਸ?
ਪੁਲਿਸ ਕਹਿ ਰਹੀ ਹੈ ਕਿ ਵੀ ਇਹ ਕੋਈ ਅੱਗੇ ਧਰਨੇ ਵਾਸਤੇ, ਕੋਈ ਭੰਨ ਤੋੜ ਵਾਸਤੇ ਬਾਰਡਰ ਤੇ ਨਹੀਂ ਜਾ ਰਹੇ ਵੀ ਤਾਂ ਕਰਕੇ ਰੋਕਿਆ ਜੀ।
ਹੁਣ ਜਾਣ ਨੂੰ ਕਹਿਤਾ ਜਾਂ ਫਿਰ ਰੁਕਣ ਨੂੰ ਕਿਹਾ?
ਨਹੀਂ ਕਿਹਾ ਜੀ। ਹਾਂਜੀ।
ਤੇ ਇਹ ਕੰਮ ਲਈ ਜਾ ਰਹੀਆਂ ਨੇ ਜਾਂ?
ਹਾਂਜੀ, ਇਹ ਨਹਿਰ ਤੇ ਕੰਮ ਲਈ ਜਾ ਰਹੀਆਂ ਜੀ।
ਅੱਛਾ, ਨਹਿਰ ਤੇ ਕੰਮ ਚੱਲਦਾ।
ਹਾਂਜੀ ਹਾਂਜੀ।
ਪਟਾਈ ਦਾ ਕੰਮ ਆ?
ਹਾਂਜੀ ਹਾਂਜੀ, ਨਹਿਰ ਨਵੀਂ ਬਣੀ ਜਾਂਦੀ।
ਇਹ ਦੋਨੋਂ Poclain ਨੇ?
ਹਾਂਜੀ, ਦੋਨੋਂ Poclain ਨੇ ਜੀ।
ਬਿਲਕੁਲ, ਸਾਡਾ ਰਜੀਵ ਵੀ ਮੌਜੂਦ ਆ। ਰਜੀਵ, ਕਿਵੇਂ ਦੇਖਦੇ ਆ ਕਿ ਕਾਫੀ ਜ਼ਿਆਦਾ ਪੁਲਿਸ ਦਾ ਨਾਕਾ? ਪਹਿਲਾਂ ਤਸਵੀਰ ਹੈਪੀ ਉਧਰ ਵੀ ਦਿਖਾ ਦਿਓ ਕਿ ਪੁਲਿਸ ਮੁਸਤੈਦ ਆ ਤੇ ਹਰ ਆਉਣ ਜਾਣ ਵਾਲੇ ਕਮਰਸ਼ੀਅਲ ਖਾਸ ਕਰਕੇ ਵਾਹਨਾਂ ਨੂੰ ਚੈੱਕ ਕਰਦੇ ਨੇ। ਜੇਕਰ ਕੋਈ ਪਿੱਛੇ ਓਪਨ ਬਾਡੀ ਆ ਤਾਂ ਉਸ ਨੂੰ ਵੀ ਚੈੱਕ ਕੀਤਾ ਜਾਂਦਾ ਤਾਂ ਜੋ ਪਿੱਛੇ ਕੋਈ ਵੀ ਅਜਿਹੀ ਮਸ਼ੀਨ ਤਾਂ ਨਹੀਂ ਕਿਤੇ ਇਸਤੇਮਾਲ ਕੀਤਾ ਜਾ ਰਿਹਾ। ਰਜੀਵ, ਕਿਵੇਂ ਦੇਖਦੇ ਹੋ ਪੁਲਿਸ ਦਾ ਪਹਿਲਾ ਨਾਕਾ ਦਿੜਬਾ ਪੁਲ ਦੇ ਨਾਲ ਤੇ ਮਸ਼ੀਨਾਂ ਵੀ Poclain ਰੋਕ ਲਈਆਂ ਗਈਆਂ, ਲੱਗਦਾ ਕਿ ਪੁਖਤਾ ਇੰਤਜ਼ਾਮ ਨੇ ਪੁਲਿਸ ਦੇ?
ਬਿਲਕੁਲ ਸੁੱਖਾ ਜੀ, ਪੁਖਤਾ ਇੰਤਜ਼ਾਮ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਦੇਖਿਆ ਜਾਵੇ ਲਗਾਤਾਰ ਡੱਲੇਵਾਲ ਸਾਹਿਬ ਜਿਹੜੇ ਹੈਗੇ ਨੇ ਮਰਨ ਵਰਤ ਤੇ ਬੈਠੇ ਨੇ। 18ਵਾਂ ਦਿਨ ਅੱਜ ਉਹਨਾਂ ਦਾ ਜਿਹੜਾ ਮਰਨ ਵਰਤ ਸ਼ਾਮਿਲ ਹੋ ਚੁੱਕਾ 18ਵੇਂ ਦਿਨ ਦੇ ਵਿੱਚ। ਸੋ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਨੇ, ਹੈਵੀ ਵਹੀਕਲਸ ਰੋਕੇ ਜਾ ਰਹੇ ਨੇ, ਜਿਵੇਂ Poclain ਹੋ ਗਈ ਜਾਂ ਜੇਸੀਬੀ ਮਸ਼ੀਨਾਂ ਹੋ ਗਈ ਹੈ। ਡਰਾਈਵਰ ਨਾਲ ਵੀ ਤੁਸੀਂ ਗੱਲਬਾਤ ਕੀਤੀ ਹੈ, ਸਖਤਾਈ ਹੈਗੀ ਖਾਸ ਤੌਰ ਤੇ ਦੇਖੀ ਜਾ ਰਹੀ, ਕਿਉਂਕਿ ਭਾਨਾ ਸਿੱਧੂ ਵੀ ਐਲਾਨ ਕੀਤਾ ਗਿਆ ਸੀ ਕਿ ਅੱਜ ਭਾਨਾ ਸਿੱਧੂ ਅੱਜ ਵੱਡੇ ਪੱਧਰ ਤੇ ਜਿਹੜਾ ਹੈਗਾ ਨੌਜਵਾਨਾਂ ਦਾ ਜਥਾ ਜਿਹੜਾ ਹੈਗਾ ਖਨੌਰੀ ਬਾਰਡਰ ਵੱਲ ਨੂੰ ਰਵਾਨਾ ਹੋਊਗਾ। ਸੋ ਕਿਤੇ ਨਾ ਕਿਤੇ ਉਸ ਨੂੰ ਲੈ ਕੇ ਵੀ ਪੁਲਿਸ ਜਿਹੜੀ ਹੈਗੀ ਤੈਨਾਤ ਨਜ਼ਰ ਆ ਰਹੀ ਹੈ।
ਬਿਲਕੁਲ, ਪਰ ਪੁਲਿਸ ਨਾਲ ਆਪਾਂ ਆਫ the record ਗੱਲ ਵੀ ਕੀਤੀ ਹੋਵੇ, ਸਾਨੂੰ ਹਲੇ ਅਜਿਹਾ ਰੋਕਣ ਦਾ ਨਹੀਂ ਹੈ, ਪਰ ਅਜਿਹੇ ਸ਼ੱਕੀ ਮਸ਼ੀਨਾਂ ਜਿਵੇਂ ਪੋਕਲੈਨ, ਜੀਸੀਬੀ ਜਾਂ ਅਦਰ ਹੋਰ ਕੋਈ ਸ਼ੱਕੀ ਮਸ਼ੀਨਾਂ ਨੇ ਜਾਂ ਕੋਈ ਮਸ਼ੀਨਰੀ ਆ, ਉਹਨਾਂ ਨੂੰ ਰੋਕਣ ਦੇ ਜ਼ਰੂਰ ਹੁਕਮ ਨੇ।
ਬਿਲਕੁਲ, ਪੁਲਿਸ ਨਾਲ ਵੀ ਗੱਲਬਾਤ ਕੀਤੀ ਹੈ, ਉਹ ਕਹਿੰਦੇ ਸਾਨੂੰ ਇਸ ਦੀ ਇਨਫੋਰਮੇਸ਼ਨ ਨਹੀਂ ਹੈਗੀ ਵੀ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਪਤਾ ਚੱਲ ਰਿਹਾ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਉਹ ਇੱਥੋਂ ਦੀ ਆਉਣਗੇ ਤਾਂ ਅਸੀਂ ਭਾਨਾ ਸਿੱਧੂ ਦੇ ਜਥੇ ਦੀ ਵੀ ਚੈਕਿੰਗ ਕਰਾਂਗੇ।
ਹੋ ਸਕਦਾ।
ਹੋ ਸਕਦਾ ਹੈ, ਪਰ ਉਹ ਔਨ the record ਦੱਸਦੇ ਨੇ, ਉਹ ਗੱਲ ਵੱਖਰੀ ਹੈ।
ਬਿਲਕੁਲ, ਆਫ the record ਗੱਲਬਾਤ ਹੋਈ ਆ। ਬਾਕੀ ਗੱਲ ਇਹ ਆ ਕਿ ਖਨੌਰੀ ਜਾਣ ਦੇ ਲਈ ਪੁਲਿਸ ਮੁਸਤੈਦ ਆ ਤੇ ਪੁਲਿਸ ਨੇ ਵੱਖੋ ਵੱਖ ਡਿਊਟੀਆਂ ਜਿਹੜੀਆਂ ਲਗਾਈਆਂ ਗਈਆਂ ਨੇ ਤੇ ਸਾਫ਼ ਗੱਲ ਇਹ ਕਹੀ ਗਈ ਆ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰ ਲੈਂਦੇ ਆ, ਸ਼ਾਇਦ ਜੇ ਗੱਲਬਾਤ ਹੋ ਸਕੇ। ਇੰਚਾਰਜ ਨੇ। ਸਰ, ਪੋਕਲੈਨ ਮਸ਼ੀਨਾਂ ਰੋਕਣ ਦੇ ਹੁਕਮ ਨੇ ਜੀ?
ਇਹਨਾਂ ਦੇ ਜੀ ਕਾਗਜ਼ਾਤ ਚੈੱਕ ਕਰ ਰਹੇ ਆ, ਇਹ ਦੇਖਦੇ ਆ, ਜਾਂਚ ਪੜਤਾਲ ਕਰ ਰਹੇ ਆ ਵੀ ਕਿੱਥੋਂ ਆਈਆਂ ਨੇ, ਕਿੱਥੇ ਜਾਣੀਆਂ ਨੇ।
ਬਿਲਕੁਲ, ਮਤਲਬ ਮੁਸਤੈਦੀ ਵਰਤੀ ਜਾ ਰਹੀ ਹੈ।
ਹਾਂ ਜੀ ਹਾਂ, ਮੁਸਤੈਦੀ ਵਰਤੀ ਜਾ ਰਹੀ ਹੈ, ਪੂਰੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਨਾਕਾਬੰਦੀ ਕੀਤੀ ਹੋਈ ਹੈ।
ਲੱਗਦਾ ਕਿ ਕੋਈ ਮਸ਼ੀਨਾਂ ਕੋਈ ਨੁਕਸਾਨ ਕਰ ਸਕਦੀਆਂ ਸਰਕਾਰੀ ਜਿਹੜੀ ਪ੍ਰਾਪਰਟੀ ਦਾ?
ਨਹੀਂ ਜੀ, ਐਸੀ ਗੱਲ ਤਾਂ ਨਹੀਂ ਕੋਈ ਸਾਹਮਣੇ ਆਈ, ਇਹਨਾਂ ਦੇ ਕਾਗਜ਼ਾਤ ਚੈੱਕ ਕਰਦੇ ਆ।
ਹਾਂ, ਫਿਲਹਾਲ ਵੀ ਮਸ਼ੀਨਾਂ ਜਾ ਕਿੱਥੇ ਰਹੀਆਂ ਨੇ
ਹਾਂ ਜੀ ਹਾਂ, ਕਾਗਜ਼ਾਤ ਇਹਨਾਂ ਦੇ ਵੀ ਪੂਰੇ ਨੇ, ਉਹ ਚੈੱਕ ਕਰ ਰਹੇ ਆ ਜੀ।
ਜਾਂ ਫਿਰ ਅੰਦੋਲਨ ਤਾਂ ਨਹੀਂ ਜਾ ਰਹੇ ਜਾਂ ਸਰ ਡਿਟੇਲ ਹੋ ਜੂ
ਹਾਂ, ਵੀ ਕੋਈ ਕਿਤੇ ਇਹੋ ਜਿਹੀ ਗੱਲਬਾਤ ਗਲਤ ਹਾਂ ਨਾ ਹੋਵੇ ਜੀ, ਉਹਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਵਹੀਕਲ ਚੈੱਕ ਕਰ ਰਹੇ ਹਾਂ ਜੀ।
ਨਾ ਹੋਵੇ। ਬਿਲਕੁਲ ਰੋਕਿਆ ਗਿਆ। ਬਿਲਕੁਲ।
ਕੋਈ ਵੀ ਸ਼ੱਕੀ ਵੀ,
ਅੱਛਾ, ਜਿਹੜੇ ਹਾਂ ਸ਼ੱਕੀ ਟਰੱਕ ਵਗੈਰਾ ਵੀ
ਹਾਂ ਜੀ ਹਾਂ, ਸ਼ੱਕੀ ਵਹੀਕਲ ਕੋਈ ਵੀ ਚੈਕਿੰਗ ਦਾ ਹੁਕਮ ਹੋਇਆ ਜੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਸ਼ੱਕ ਦੇ ਨਜ਼ਰੇ 'ਚ ਦੇਖਿਆ ਗਿਆ ਜੀ?
ਕੋਈ ਵੀ ਰੋਡ ਤੇ ਚੱਲਣ ਵਾਲੀ ਕੋਈ ਵੀ ਚੀਜ਼ ਨੂੰ ਜਿਹੜੀ ਤੇ ਸ਼ੱਕ ਹੈ ਉਹਨੂੰ ਚੈੱਕ ਕੀਤਾ ਜਾਵੇ।
ਜਿਵੇਂ ਪੋਕਲੈਨ, ਜੀਸੀਬੀ ਜਾਂ ਹੋਰ?
ਕੋਈ ਵੀ ਜੀ ਗੱਡੀ ਵੀ ਸਾਰੀਆਂ ਜਿਹੜੀ ਵੀ ਕੋਈ ਰੋਡ ਤੇ ਚੱਲਦੀ ਹੈ, ਕਿਤੇ ਸ਼ੱਕ ਦੇ ਨਜ਼ਰੀਏ ਨਾਲ ਦੇਖਦੇ ਹਾਂ, ਉਹਨੂੰ ਅਸੀਂ ਚੈੱਕ ਕਰਾਂਗੇ ਜੀ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਦੱਸ ਦਈਏ ਕਿ ਇੰਚਾਰਜ ਨੇ ਇਸ ਜਗ੍ਹਾ ਦੇ, ਇਸ ਨਾਕੇ ਦੇ ਤੇ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਦੱਸਿਆ ਕਿ ਸ਼ੱਕੀ ਵਾਹਨ, ਸ਼ੱਕੀ ਅਜਿਹੀਆਂ ਚੀਜ਼ਾਂ ਹੀ ਨੇ, ਅਜਿਹੀਆਂ ਮਸ਼ੀਨਾਂ ਹੀ ਨੇ, ਤਾਂ ਜੋ ਇੱਕ ਹਾਲਾਤ ਪਹਿਲਾਂ ਹੀ ਅਜਿਹੇ ਬਣੇ ਸੀ ਕਿ ਬਾਰਡਰ ਖਨੌਰੀ ਤੇ ਮਸ਼ੀਨਾਂ ਜਿਹੜੀ ਭਰਮਾਰ ਹੋ ਚੁੱਕੀ ਸੀ, ਤਾਂ ਜੋ ਬਾਰਡਰ ਨੂੰ ਤੋੜ ਕੇ ਅੱਗੇ ਵਧਿਆ ਜਾ ਸਕੇ। ਇਸ ਚੀਜ਼ ਨੂੰ ਲੈ ਕੇ ਮੁਸਤੈਦੀ ਜਿਹੜੀ ਹੈਗੀ ਆ ਸਾਫ਼ ਨਜ਼ਰ ਆ ਰਹੀ ਹੈ ਤੇ ਇੱਕ ਜਿਹੜਾ ਟਰੱਕ ਹੈ ਉਹ ਰੋਕਿਆ ਗਿਆ ਜੋ ਪਾਤੜਾਂ ਜਾਣਾ ਚਾਹੁੰਦਾ ਹੈ, ਰਾਮਪੁਰਾ ਫੂਲ ਤੋਂ ਚੱਲਿਆ ਹੋਇਆ ਹੈ। ਸਖਤੀ ਨਜ਼ਰ ਆ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਹਰ ਕਿਸਮ ਦੇ ਸ਼ੱਕੀ ਵਾਹਨ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਜੋ ਕਿਤੇ ਕੋਈ ਵੀ ਅਜਿਹੀ ਵਸਤੂ ਜਿਹੜੀ ਹੈਗੀ ਆ ਧਰਨੇ ਦੇ ਅੰਦੋਲਨ ਦੇ ਵਿੱਚ ਜਾਂ ਕਿਤੇ ਹੋਰ ਸ਼ੱਕੀ ਚੀਜ਼ ਨਾ ਲਿਜਾਈ ਜਾ ਸਕੇ। ਪਾਤੜਾਂ ਤੋਂ ਕੈਮਰਾਮੈਨ ਹੈਪੀ ਦੇ ਨਾਲ ਤੇ ਸਾਥੀ ਰਾਜੀਵ ਸ਼ਰਮਾ ਦੇ ਨਾਲ ਸੁੱਖਾ ਖੇੜੀਵਾਲਾ।